ਚਲੋ।
ਐ ਓ ਰੱਬਾ, ਆ ਕੀ ਵੈਰ ਕੱਢਿਆ। ਆਏ ਰੱਬਾ ਓਏ, ਕੀ ਭੁੱਲ ਹੋਈ ਮੈਥੋਂ? ਆਏ ਆਏ, ਕੀ ਭੁੱਲ ਹੋਈ? ਆਏ ਆਏ ਓ ਰੱਬਾ, ਆਏ ਰੱਬਾ।
ਬਾਪੂਆ, ਤੇਰੇ ਤੋਂ ਭੁੱਲ ਨਹੀਂ ਹੋਈ, ਇਹਦੇ ਪਿੱਛੇ ਤੂੰ ਪਾਪ ਬਹੁਤ ਵੱਡਾ ਕੀਤਾ।
ਮੈਂ ਤਾਂ ਪਾਪ ਕੀਤਾ ਤਾਂ ਭੁਗਤੀ ਜਾਨਾ।
ਹਜੇ ਕਿਵੇਂ, ਹਜੇ ਹੋਰ ਵੀ ਭੁਗਤੇਗਾ।
ਹੈਂ, ਜੇ ਮੈਂ ਪਾਪ ਕੀਤਾ ਤਾਂ ਭੁਗਤੀ ਜਾਨਾ।
ਹਾਂ।
ਜੇ ਮੈਂ ਢਿੱਡ 'ਚ ਕੁੜੀ ਮਾਰੀ ਤੇ ਅੱਜ ਮੈਂ ਰੱਖੜੀ ਵੀ ਹੈਂ ਤੇਰੀ ਗਾਂ ਭੂਆ ਦੀ ਕੁੜੀ ਤੋਂ ਬਣਾ ਕੇ ਲਿਆਇਆ ਤੇ ਜੇ ਨਾ ਮੈਂ ਆਹ ਪਾਪ ਕਰਦਾ, ਮੈਂ ਆਹ ਜ਼ਿੰਦਗੀ 'ਚ ਨਾ ਧੋਖੇ ਖਾਂਦਾ, ਠੋਕਰਾਂ ਖਾਧੀਆਂ।
ਆਹੋ, ਪਾਪ ਤੈਨੂੰ ਹਜੇ ਵੀ ਕੀ ਪਤਾ ਕੀ ਕੁਛ ਲੈ ਕੇ ਬੈਠੂ ਤੈਨੂੰ। ਫਿਰ ਬਣਾਊ ਜਦੋਂ ਹੈ ਹੀ ਨਹੀਂ, ਆਪਦੀ ਤਾਂ ਤੂੰ ਮਰਵਾਤੀ। ਸਾਤੋਂ ਚੋਰੀ ਤੂੰ ਪੈਸੇ ਦੇ ਦੇ ਕੇ ਇਹਨਾਂ ਨੂੰ ਘਰੋਂ ਤੋਰਦਾ ਰਿਹਾ।
ਆਏ
ਤੈਨੂੰ ਲੋਕਾਂ ਨੇ ਬਹੁਤ ਸਮਝਾਇਆ ਸੀ ਵੀ ਤੇਰਾ ਮੁੰਡਾ ਨਸ਼ਾ ਕਰਦਾ, ਨਸ਼ਾ ਕਰਦਾ।
ਉਹ ਤਾਂ ਕੁਛ ਤਾਂ ਹੋ ਗਿਆ, ਮੇਰੇ ਤੱਕ ਹੀ ਆ ਗਈ। ਆਏ ਮੇਰੇ ਤਾਂ ਸਭ ਅੱਗੇ ਆਈ ਜਾਂਦੀਆਂ।
ਤੂੰ ਤਾਂ ਚੋਰੀ ਪੈਸੇ ਦਿੰਦੇ ਸੀ ਉਦੋਂ।
ਚੋਰੀ ਵੀ ਦਿੰਦੇ ਸੀ, ਲੈ ਕੇ ਜਾਂਦਾ, ਖੋਹ ਲੈ ਜਾਂਦਾ ਸੀ, ਕੁਛ ਵੀ ਕਰਦਾ ਸੀ, ਜਦ ਆਹ ਤਾਂ ਨਾ ਕੰਮ ਹੁੰਦਾ।
ਪਹਿਲਾਂ ਤਾਂ ਚੋਰੀ ਦਿੰਦੇ ਸੀ ਬਹੁਤ, ਤੁਸੀਂ ਸਾਥੋਂ ਚੋਰੀ ਚੋਰੀ ਪੈਸੇ
ਲਾਰ ਸਤਿਕਾਰ ਵੀ
ਔਰ ਬਾਪੂ
ਦਿੱਤੇ ਆ।
ਹੁੰਦਾ ਪੁੱਤ।
ਤਾਇਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਗੱਲ ਹੋ ਗਈ?
ਆ ਮੁੰਡਾ ਚਿੱਟੇ ਨਾਲ ਮਰ ਗਿਆ ਹੁਣ।
ਬਹੁਤ ਮਾੜਾ ਹੋਇਆ ਯਾਰ।
ਟੀਕਾ ਲਾ ਗਿਆ, ਟੀਕਾ ਲਾ ਗਿਆ।
ਤਾਂ ਕੋਈ ਮੇਰੀ ਗੱਲ ਸੁਣਾ ਹੁਣ,
ਹਾਂ
ਹੁਣ ਚੁੱਪ ਕਰ ਜਾ।
ਮੇਰੀ ਗੱਲ ਸੁਣ ਇੱਕ ਮਿੰਟ।
ਹਾਂ
ਹੈ ਕਿਸ ਤਰ੍ਹਾਂ ਬਾਈ, ਤੂੰ ਐਂ ਕਰ, ਮੇਰੀ ਗੱਲ ਸੁਣ, ਠੀਕ ਹੈ?
ਹਾਂ ਹਾਂ
ਦੱਸਣਾ ਹੁਣ ਪੈਣਾ ਹੀ ਹੈ, ਠੀਕ ਹੈ?
ਹਾਂ ਹਾਂ
ਮੇਰੀ ਬਾਪੂ ਗੱਲ ਸੁਣ ਇੱਕ ਮਿੰਟ, ਕੋਈ ਨੀ, ਮਰਨਾ ਹੌਲਾ ਕਰ, ਗੱਲ ਸੁਣ ਇੱਕ ਮਿੰਟ।
ਹਾਂ
ਮਰਨ ਵਾਲਾ ਮਰ ਗਿਆ, ਠੀਕ ਹੈ? ਤੇ ਕਿੱਥੇ ਗਿਆ, ਕਿੱਥੇ ਸੀਗਾ ਇਹ?
ਹਾਂ। ਆ ਖੰਡਰ ਚ ਆਇਆ ਸੀ ਇਸ 'ਚ ਹੀ।
ਨਹੀਂ, ਉਦੋਂ ਪਹਿਲਾਂ ਤਾਂ ਕਿਤੇ ਗਿਆ ਹੋਣਾਗਾ।
ਸੂਏ ਤੇ ਬਈ, ਸਾਡੇ ਉੱਥੇ ਸੂਆ ਪੈਂਦਾ
ਸੂਏ ਸਾਏ ਤੇ ਵਗ ਜਾਂਦਾ, ਸੂਆ ਪੈਂਦਾ ਨਾਲ
ਅੱਛਾ, ਨਹੀਂ
ਉੱਥੇ।
ਦੀ।
ਆ ਰੱਖੜੀ ਕਿੱਥੋਂ ਬਣਾਈ ਹੈ? ਕੁੜੀ ਤਾਂ ਆਪਣੇ ਹੈ ਨਹੀਂ ਯਾਰ।
ਕੁੜੀ ਦਾ ਇਹ ਨਹੀਂ ਰੱਖ ਇਹਨਾਂ ਦਾ ਬਾਈ ਜੁਗਾੜ, ਕਹਿੰਦਾ ਕੀ ਪਤਾ ਹੁੰਦਾ ਕਿੱਥੋਂ ਕੀ ਕਰਾ ਕੇ ਲਿਆਉਂਦੇ, ਸੌ
ਕੁੜੀ ਨੇ
ਬਾਪੂ, ਕਿੱਥੋਂ
ਕੋਈ ਪਤਾ ਨਹੀਂ ਲੱਗਦਾ ਪੁੱਤ।
ਝੂਠ ਜ਼ਬਾਨ ਮਾਰਦੇ।
ਬਣਾ ਕੇ ਲਿਆ ਰੱਖੜੀ ਇਹ?
ਇਹ ਆਪ ਹੀ ਬਣਾ ਕੇ ਲਿਆਇਆ ਕਿਸੇ ਤੋਂ।
ਠੀਕ ਹੈ, ਹੋ ਸਕਦਾ ਕਿਸੇ ਦੋਸਤ ਦੀ ਭੈਣ ਤੋਂ ਬਣਾ ਕੇ ਲਿਆਇਆ ਹੋਵੇ।
ਹਾਂ ਹਾਂ ਹਾਂ।
ਠੀਕ ਹੈ, ਬਹੁਤ ਮਾੜਾ ਹੋਇਆ ਬਾਪੂ ਯਾਰ। ਤਾਂ ਤੁਹਾਨੂੰ ਪਤਾ ਕਿਵੇਂ ਲੱਗਿਆ ਕਿਸ ਤਰ੍ਹਾਂ ਬਾਈ ਵੀ ਮੌਤ ਹੋ ਗਈ? ਕਿਹਨੇ ਦੱਸਿਆ ਤੈਨੂੰ?
ਸਾਨੂੰ ਦੱਸਣ ਵਾਲੇ ਤਾਂ ਬਾਈ ਦੱਸ ਦਿੰਦੇ ਆ ਡਿੱਗੇ
ਦੱਸਣ ਵਾਲੇ ਦੱਸ ਦਿੰਦੇ, ਕੀ ਪਤਾ ਨਾਲ ਹੀ ਹੁਣ ਉਹ।
ਅੱਛਾ, ਕੌਣ ਕੌਣ ਸੀ ਬਾਈ, ਕਿੰਨੇ ਜਾਣੇ ਸੀ ਚਿੱਟਾ ਪੀਂਦੇ ਸੀ ਇਹ?
ਹਾਂ,
ਬਾਹਲੇ ਬਾਈ, ਕਿੰਨੇ ਕੁ ਦੱਸਾਂ ਸਾਡੇ ਪਿੰਡ ਦੇ ਤਾਂ ਇੰਨੇ ਆ ਜਿੰਨੇ ਵੀ ਕਹਿ ਦੇ।
ਬਾਈ ਵੀਡੀਓ ਬਣਾ ਵੀ ਬਣ ਕੇ ਯਾਰ। ਹਾਂ, ਅੱਛਾ, ਇਸ ਬਾਈ ਚਲੋ ਬਾਪੂ ਤੇਰੇ ਨਾਲ ਬਾਅਦ 'ਚ ਗੱਲ ਕਰਦੇ।
ਹਾਂ।
ਬਾਈ ਕਿੰਨਾ ਚਿਰ ਹੋ ਗਿਆ ਜੀ ਬਾਈ ਇਹ ਬਾਈ ਨੂੰ ਚਿੱਟਾ ਪੀਂਦੇ ਨੂੰ ਯਾਰ?
ਬਾਈ, 3 ਸਾਲ ਹੋ ਗਏ ਇਹਨੂੰ।
3 ਸਾਲ ਹੋ ਗਏ ਸੀ।
ਸਾਡੇ ਬਹੁਤ ਕਲੇਸ਼ ਪੈਂਦਾ ਸੀ ਘਰੇ।
ਹੂੰ ਹੂੰ
ਇਹੀ ਬਾਪੂ ਜਿਹੜਾ ਰੋਂਦਾ ਨਾ ਅੱਜ, ਇਹਨੇ ਤੇ ਮੇਰੀ ਮਾਂ ਨੇ ਚੋਰੀ ਪੈਸੇ ਦੇ ਦੇ ਕੇ ਚੋਰੀਓਂ ਅਸੀਂ ਬਹੁਤ ਲੜਨਾ ਵੀ ਨਾ ਨਾ।
ਹੂੰ ਬਾਈ ਕੇਸਰ ਬਾਈ, ਪਤਾ ਕੀ ਹੈ, ਮਾਂ ਪਿਓ ਕਿਹੜਾ ਕਹਿੰਦਾ ਮੇਰਾ ਮੁੰਡਾ ਨਸ਼ਾ ਪੱਤਾ ਕਰੇ ਯਾਰ, ਕਿਹਦਾ ਜੀ ਕਰਦਾ ਯਾਰ?
ਬਈ ਲੋਕਾਂ ਨਾਲ ਲੜਦੇ ਸੀ ਇਹ।
ਹੈਂ?
ਜੇ ਲੋਕ ਕਹਿੰਦੇ ਨਾ ਵੀ ਤੁਹਾਡਾ ਮੁੰਡਾ ਨਸ਼ਾ ਕਰਦਾ, ਇਹ ਉਲਟਾ ਗਲ ਪੈਂਦੇ ਸੀ ਮੇਰੇ, ਸਾਡੇ ਖੁਦ ਪੈਂਦੇ ਸੀ।
ਹੂੰ ਅੱਛਾ,
ਹਾਂ, ਤੂੰ ਵੱਡਾ ਕੰਮ ਵਾਲਾ ਆ ਗਿਆ, ਫਲਾਨਾ ਢਿਮਕਾ, ਤੂੰ ਇਹਨੂੰ ਐ ਬਦਨਾਮ ਕਰਦਾ, ਐ ਕਰਦਾ। ਅੱਜ ਆਪਦੇ ਹੱਥੀਂ ਆ ਦੇਖ ਲੈ ਕੀ ਹੋਈ ਜਾਂਦਾ ਬਈ।
ਤੇ ਤੂੰ ਬਾਈ?
ਮੈਂ ਬਈ ਆਪਦਾ ਕੰਮ ਕਰਦਾ ਯਾਰ।
ਅੱਛਾ।
ਹਾਂ।
ਤੇ ਬੱਚੇ ਕਿੰਨੇ ਆ ਇਹਦੇ ਹੁਣ?
ਦੋ ਬੱਚੇ ਇਹਦੇ ਆ, ਦੋ ਮੇਰੇ ਆ।
ਠੀਕ ਹੈ। ਤੇ ਹੁਣ ਬੱਚਿਆਂ ਦਾ ਬਾਈ ਪਾਲਣ ਪੋਸ਼ਣ?
ਤੇ ਕਰਾਂਗੇ ਹੁਣ ਬਈ, ਕੀ ਕਰਾਂਗੇ।
ਬਾਪੂ, ਇਹ ਗੱਲ ਸਹੀ ਹੈ ਵੀ ਤੂੰ ਇਹਦੇ ਹੱਕ 'ਚ ਬੋਲਦਾ ਸੀ?
ਸਹੀ ਹੈ, ਹੱਕ 'ਚ ਸਹੀ ਗੱਲ।
ਤੇ ਫਿਰ ਹੁਣ ਰੋਣ ਦਾ ਕੀ ਫਾਇਦਾ?
ਉਹ ਉਦੋਂ ਐ ਕੀ ਪਤਾ ਸੀ ਵੀ ਇਹਨਾਂ ਕੰਮਾਂ 'ਚ ਪਹੁੰਚ ਗਏ ਵੀ ਚੱਲ ਮਾੜਾ ਮੋਟਾ ਕੋਈ ਉਹ ਕਰਨਗੇ।
ਹਾਂ ਫਿਰ ਬਈ ਤਾਂ ਹੀ ਮੈਨੂੰ ਨੀ ਰੋਣ ਆਉਂਦਾ ਬਾਈ।
ਆਹ ਟੀਕਾ ਦਿੱਕ ਦਾ ਕੀ ਪਤਾ ਸੀ।
ਬਾਈ ਹੋਰ ਬਹੁਤ ਮਰਨਗੇ ਹਜੇ, ਕੀ ਹੋ ਗਿਆ, ਇਹ ਤਾਂ ਸਾਡਾ ਮਰਿਆ।
ਬਾਈ ਕੈਮਰੇ ਮੂਹਰੇ ਬਣਾ ਦੱਸ ਯਾਰ, ਸਾਰੀ ਹਿਸਟਰੀ ਦੱਸ, ਕਿਵੇਂ ਲੱਗਿਆ, ਕਿਹਨੇ ਲਾਇਆ, ਕਿੱਥੋਂ ਲੱਗਿਆ?
ਬਾਈ ਲਾਉਣ ਵਾਲਾ ਤਾਂ ਦੇਖ ਆਪਾਂ ਨੂੰ ਪਤਾ ਨਹੀਂ ਵੀ ਕਿਹਨੇ ਲਾਇਆ, ਪਰ ਜੇ ਕੋਈ ਲਾਉਂਦਾ ਹੈ, ਤੈਨੂੰ ਨਹੀਂ ਲਾਤਾ ਕਿਸੇ ਨੇ, ਮੈਨੂੰ ਨਹੀਂ ਲਾਤਾ ਹੈ ਵੀ ਇਹਦਾ ਜੇ ਕਿਸੇ ਦਾ ਇਰਾਦਾ ਹੋਊ, ਆਪਾਂ ਕਿਸੇ ਨੂੰ ਨਾ ਕੋਈ ਮਾੜਾ, ਪਰ ਇੰਨੇ ਕਾ ਵੀ ਅੱਜ 25 ਬੰਦੇ ਮੇਰੀ ਨਿਗਾਹ 'ਚ ਆ ਵੀ ਜਿਹੜੇ ਟੀਕੇ ਲਾਉਂਦੇ ਆ ਸਾਡੇ ਪਿੰਡ ਦੇ ਬਈ।
ਹੂੰ। ਨਹੀਂ, ਆਪਾਂ ਤਾਂ ਬਾਈ ਪੀਂਦੇ ਨਹੀਂ ਨਾ ਜੀ। ਹੂੰ ਹੂੰ। ਅੱਛਾ ਜੀ। ਇਹ ਠੀਕ ਹੈ ਨਾ ਮਰਿਆ ਬਾਈ?
ਹਾਂ, 25 ਬੰਦੇ।
ਆਹ ਦੇਖ ਯਾਰ ਹਨਾ, ਬਾਹਾਂ ਬੂਹਾਂ ਜਮਾਂ ਇਹਦੀਆਂ ਦੇਖੀ।
ਉੱਥੇ ਬੋਰਡ ਆਪਾਂ ਕਦੇ ਦਿਖਾ ਦਾਂਗੇ, ਬੋਰਡ ਦੇ ਨਾ ਮੰਜਾ ਡਾਉਣ ਨੂੰ ਥਾਂ ਬਣਾ ਛੱਡਿਆ ਵਿੱਚ, ਕੱਪੜਾ ਲਾ ਕੇ ਚਾਰ ਸਪੇਰੇ।
ਅੱਛਾ ਜੀ। ਹੂੰ
ਬਾਈ ਉੱਥੇ ਉਦੋਂ 2 ਦਿਨ ਪਹਿਲਾਂ ਇੱਕ ਮੁੰਡਾ ਹੋਰ ਮਰਿਆ, ਐ ਤਾਹਾਂ ਚੜ੍ਹ ਕੇ ਟੀਕਾ ਲਾ ਲਿਆ, ਉੱਥੋਂ ਮਰ ਗਿਆ।
ਹੂੰ। ਕਿੱਥੋਂ ਬਾਈ?
ਉਹ ਬੋਰਡ ਆਪਣੇ ਸੂਏ ਤੇ ਦਿਖਾਵਾਂਗੇ ਤੈਨੂੰ ਕਦੇ, ਆਪਾਂ ਉਹ ਵੀ ਦਿਖਾ ਦਾਂਗੇ ਕਿਤੇ ਜੇ ਦੇਖ ਲਿਆ ਨਾ।
ਠੀਕ ਹੈ। ਠੀਕ ਹੈ। ਹੂੰ ਹੂੰ
ਮੰਨ ਲਓ ਬੋਰਡ ਦੇ ਤਾਹਾਂ 'ਚ ਇੰਨਾ ਉੱਚਾ ਥਾਂ ਹੈ, ਉੱਥੇ ਚੜ੍ਹ ਕੇ ਜਦੋਂ ਟੀਕਾ ਲਾ ਲਿਆ ਤੇ ਕਿਤੇ ਟੀਕਾ ਲਾ ਕੇ ਡਿੱਗ ਗਿਆ, ਤੇ ਉਹਦੀ ਬਈ ਕੁੜੀ ਆਈ ਸਕੂਲ ਚੋਂ ਪੜ੍ਹ ਕੇ, ਉਹਨੇ ਰੌਲਾ ਪਾਇਆ।
ਹੂੰ। ਬਾਈ ਇਸ ਫੋਨ ਹੈਗਾ?
ਹਾਂ।
ਫੋਨ ਤਾਂ ਲੱਗ ਰਿਹਾ, ਪਤਾ ਕੀ ਆ, ਹੁਣ ਕਹਿਣਾ ਵੀ ਪੈਣਾ ਵੀ ਯਾਰ ਮੁੰਡੇ ਦੀ ਆਹ ਗੱਲ ਹੋ ਗਈ। ਠੀਕ ਹੈ, ਚਲ ਕੋਈ ਨਹੀਂ, ਉਹਨਾਂ ਨੂੰ ਦੱਸ ਦਿਓ ਵੀ ਭਾਈ ਅਸੀਂ ਆ ਇੱਥੇ ਆਹ ਗੱਲ ਹੋ ਗਈ। ਘਰੇ ਪਰਿਵਾਰ ਨੂੰ ਤਾਂ ਫੋਨ ਲਾਉਣ ਦਾ ਹੱਕ ਬਣਦਾ ਹੀ ਹੈ ਨਾ। ਉਹਨੂੰ ਇਹ ਰੌਲਾ ਪਾਉਣ ਦੀ ਲੋੜ ਨਹੀਂ, ਡਾਕਟਰਾਂ ਨੇ ਬਾਈ ਚੀਰ ਫਾੜ ਕਰ ਦੇਣੀ ਇਹਦੀ ਬਾਪੂ।
ਉਹਨਾਂ ਕੋਲ ਜਾਣ ਦਾ ਕੀ ਫਾਇਦਾ, ਮਿੱਟੀ ਖਰਾਬ ਹੋਊ।
ਹਾਂ, ਮਿੱਟੀ ਪਲੀਤ ਕਰ ਦੇਣਗੇ ਉਹਨਾਂ ਨੇ, ਮਿੱਟੀ ਖਰਾਬ ਹੋ ਜੂਗੀ ਜਵਾਕ ਦੀ। ਬਹੁਤ ਪੰਜਾਬ ਦੇ ਹਾਲਾਤ ਮਾੜੇ ਹੋ ਗਏ ਯਾਰ।
ਹੈਲੋ।
ਬਾਈ
ਹਾਂ, ਅਸੀਂ ਆਉਣੇ ਆ, ਉਹ ਮਿਲ ਗਿਆ ਸੀ, ਉਹਦੀ ਡੈਥ ਹੋ ਗਈ। ਠੀਕ।
ਬਾਈ ਕਿੰਨੇ ਭਰਾ ਤੁਸੀਂ?
ਅਸੀਂ ਦੋ ਭਾਈ ਸੀ ਬਾਈ।
ਭੈਣ?
ਭੈਣ ਦਾ ਹੀ ਨਹੀਂ, ਭੈਣ ਤਾਂ ਬਾਪੂ ਨੇ ਮਰਵਾਤੀ ਬਾਈ ਪਹਿਲਾਂ, ਕੁੱਖ 'ਚ ਹੀ ਮਰਵਾਤੀ ਹੈ, ਤਾਂ ਹੀ ਤਾਂ
ਕਿਵੇਂ ਹੈ ਬਾਪੂ?
ਉਦੋਂ ਦੱਸ ਕੇ ਤਾਂ ਟਾਈਮ ਮੈਂ ਰੱਖੜੀ ਵੀ
ਪਛਤਾਈ ਜਾਂਦਾ ਅੱਜ
ਉਹ ਜਾ ਯਾਰ।
ਆਪਦੇ ਗਾਂ ਭੂਆ ਦੀ ਕੁੜੀ ਤੋਂ ਬਣਾ ਕੇ ਲਿਆ।
ਨਹੀਂ ਨਹੀਂ, ਤੇ ਕੁੜੀ ਕਮਰਾ ਦੀ।
ਉਹ ਕੁੜੀ ਉਦੋਂ ਜਦੋਂ ਕਹਿੰਦੇ ਇੱਕ ਜਵਾਕ ਹੀ ਲਿਆਓ ਇਕੱਲੇ ਮੁੰਡੇ ਹੀ।
ਦੇਖੋ ਬਾਈ, ਲੋਕ ਨਾ ਕੁੜੀਆਂ ਤੋਂ ਡਰਦੇ ਐ ਵੀ ਖਣੀ ਕੁੜੀ ਮਤਲਬ ਕੀ ਸਾਡੀ ਪੱਗ ਨੂੰ ਦਾਜ ਨਾਲ ਲਾਜ ਨਾਲ ਲਾ ਦੇ।
ਕੁੜੀਆਂ ਕੁੜੀਆਂ
ਗੱਲ ਬਾਪੂ ਇਹੀ ਹੈ, ਮੰਨ ਨਾ ਮੰਨ। ਕਿਸ ਕੀ ਗੱਲ ਹੋਈ ਸੀ ਬਾਈ? ਸਹੀ ਸੀ ਕਿਉਂ ਕਿਉਂ?
ਬਾਈ। ਇਹੀ ਅਗਲਾ ਡਰਦਾ ਵੀ ਸਾਡੀ ਬਦਨਾਮੀ ਨਾ ਕਰਾ ਦੇ ਜਾਂ ਨਾ ਕਰਾ ਦੇ, ਪਰ ਅੱਜ ਕੁੜੀਆਂ ਬਾਈ
ਹਾਂ।
ਇੱਕ ਤਾਂ ਦਾਜ ਦਿੱਤਾ ਕਿ ਜਿਹੜੇ ਉਹ ਸੀ ਦਾਜੀਆਂ ਨੇ ਦਾਜ ਵਾਲਿਆਂ ਨੇ।
ਮੁੰਡਿਆਂ ਨਾਲੋਂ ਚੰਗੀਆਂ।
ਉਹ ਯਾਰ ਬਾਪੂ ਗੱਲ ਸੁਣ, ਜੇ ਕੁੜੀ ਪੜ੍ਹਦੀ ਲਿਖਦੀ ਦਾਜ ਕਿਵੇਂ ਮੰਗਦੇ ਤੂੰ?
ਹਾਂ,
ਹਾਂ, ਦਾਜ ਕੌਣ ਮੰਗਦਾ ਬਾਈ?
ਬਾਈ ਤੇਰਾ ਵਿਆਹ ਹੋਇਆ?
ਹਾਂ।
ਤੂੰ ਦਾਜ ਲਿਆ?
ਨਾ।
ਕੁੜੀ ਪੜ੍ਹੀ ਲਿਖੀ ਹੈ?
ਹਾਂ।
ਤੇ ਫੇਰ ਕੁੜੀ ਕਿੰਨੇ ਪੜ੍ਹੀ ਹੈ?
ਨਹੀਂ ਬਾਈ, ਅੱਜ ਕੱਲ ਦਾਜ ਵਾਲਾ ਤਾਂ ਰਿਵਾਜ ਹੀ ਗਿਆ।
ਕੁੜੀ ਕਿੰਨੇ ਪੜ੍ਹੀ ਹੈ?
10 ਪੜ੍ਹੀ ਹੈ ਮੇਰੇ ਘਰ ਵਾਲੀ।
ਤੂੰ ਕਿੰਨੇ ਪੜ੍ਹਿਆ?
ਮੈਂ ਵੀ 10 ਪੜ੍ਹਿਆ।
ਤੇ ਫੇਰ ਤੂੰ ਦਾਜ ਲਿਆ ਹੀ ਨਾ?
ਨਹੀਂ ਲਿਆ ਬਾਈ।
ਫ੍ਰੀ ਮਤਲਬ ਜਮਾ ਆਇਆ ਮੈਂ ਕਿ ਲੈ ਆਇਆ?
ਇਹਨੇ ਬਾਈ ਕਹਿ ਕੇ ਕਹਿੰਦਾ ਨਾ ਅਸੀਂ ਕੁਛ ਲੈਣਾ ਨਾ ਕੁਛ ਕਰਨਾ, ਠੀਕ ਹੈ ਵੀ ਦਾਜ ਨਹੀਂ
ਹਾਂ। ਹੂੰ। ਨਹੀਂ ਬਾਈ, ਫਿਰ ਗਲਤੀ ਤਾਂ ਬਾਪੂ ਦੀ ਵੀ ਹੈ ਨਾ, ਜਿਹਨੇ ਕੁੜੀ ਨੂੰ ਕੁੱਖ 'ਚ ਹੀ ਮਾਰਤਾ।
ਬਾਈ।
ਹੋ ਸਕਦਾ ਤੇਰੀ ਕੁੜੀ ਅੱਜ ਅਫਸਰ ਹੁੰਦੀ ਹੈ ਬਾਪੂ ਯਾਰ।
ਅਸੀਂ ਬਾਈ ਆਪ ਆਖੀ ਨੇ ਵੀ ਇਹ ਗੁਨਾਹ ਕਰ
ਹਾਂ, ਜਿਹੜੇ ਤੂੰ
ਗੁਨਾਹ ਦਾ ਤਾਂ ਮੈਂ ਆਪ ਭੁਗਤੀ
ਗੁਨਾਹ ਕਰਿਆ ਨੇ,
ਪਾਪ ਕੀਤੇ ਆ ਬਾਈ, ਪਾਪ ਤੈਨੂੰ ਭੁਗਤਣੇ ਆਉਣਗੇ,
ਜਾਂਦਾ ਸਾਹਮਣੇ।
ਆਪ ਭੁਗਤੀ ਜਾਂਦਾ ਬਾਈ।
ਭੁਗਤੀ ਜਾਣਾ ਤੂੰ। ਠੀਕ ਹੈ, ਉਹਦੀ ਥਾਂ ਤੇ ਮੁੰਡਾ ਲਿਆ ਤੇ ਮੁੰਡਾ ਤੇਰੇ ਕੁੱਖ 'ਚ ਪਿਆ, ਬੁੱਕਲ 'ਚ ਬੈਠ ਗਿਆ।
ਮੈਂ ਤਾਂ ਹੀ ਤਾਂ ਆਪਦੇ ਆਪ ਨੂੰ ਕਹਿਣਾ ਮੈਂ ਵੀ ਆਹ
ਕਿੱਥੇ ਆਹ ਕੁਛ ਮੁੰਡੇ ਨੇ ਕਰਨਾ ਸੀ, ਅੱਜ ਮੁੰਡਾ ਇਹਦੀ ਬੁੱਕਲ 'ਚ ਪਿਆ, ਚੰਗਾ ਲੱਗਦਾ ਬਈ।
ਫੇਰ ਹਾਂ।
ਪਰ ਬਈ ਆਪਾਂ ਇਹ ਗੱਲ ਕਹਿੰਦੇ ਹਾਂ ਲੋਕਾਂ ਨੂੰ ਵੀ ਬਈ ਕਿਸੇ ਦਾ ਗੁੱਸਾ ਨਾ ਕਰੋ, ਜੇ ਕਿਸੇ ਦਾ ਮੁੰਡਾ ਕਹਿੰਦਾ ਨਾ ਕੋਈ ਵੀ ਬਈ ਤੇਰਾ ਮੁੰਡਾ ਨਸ਼ਾ ਕਰਦਾ,
ਹੂੰ। ਆਉਂਦੇ ਸੀ ਬਾਈ ਪਿੰਡ 'ਚ ਛੱਡ ਛੱਡ ਕੇ ਨੂੰ ਆਉਂਦੇ ਨਹੀਂ ਸੀਗੇ?
ਬਈ ਬਹੁਤ ਕਹਿੰਦੇ ਸੀ ਲੋਕ, ਪਰ ਇਹ ਗਲ ਪੈ ਜਾਂਦਾ ਸੀ ਉਦੋਂ, ਸਾਡਾ ਮੁੰਡਾ ਨਸ਼ਾ ਕਿੱਥੋਂ ਕਰਦਾ।
ਅੱਛਾ।
ਜੇ ਮੈਂ ਕਹਿੰਦਾ ਸੀ ਖੁਦ, ਮੈਥੋਂ ਚੋਰੀ ਪੈਸੇ ਦਿੰਦੇ ਸੀ।
ਹੂੰ। ਹੂੰ। ਕੀ ਕਹਿੰਦਾ ਸੀ?
ਹੁਣ ਆਹ ਬੈਠਾ ਕਹਿੰਦਾ ਤੂੰ ਗੱਪ ਮਾਰਦਾ, ਤੈਨੂੰ ਐ ਮੈਂ ਐਂ ਕਰਦਾ ਵੀ ਤੂੰ ਕੰਮ ਕਰਦਾ ਤਾਂ ਕਹਿਣਾ, ਇਹ ਕੰਮ ਨਹੀਂ ਕਰਦਾ।
ਅੱਛਾ, ਕਿਹਦੇ ਨਾਲ ਸੀ ਬਾਈ ਇਹ?
ਇਹ ਵੀ ਉੱਥੇ ਮੁੰਡੇ ਆ ਯਾਰ ਸਾਡੇ ਨੇੜੇ ਪਿੰਡਾਂ ਦੇ,
ਨਹੀਂ ਉਵੇਂ ਨਹੀਂ, ਮਤਲਬ ਕਿਹੜੇ ਘਰੇ ਸੀ? ਬਾਪੂ ਨਾਲ ਸੀ ਕਿ ਤੇਰੇ ਨਾਲ ਰਹਿੰਦਾ ਸੀ?
ਅੱਡ ਸੀ ਇਹ ਤਾਂ, ਕੱਲਾ
ਇਹ ਅੱਡ ਕਰ ਲਾ ਕਰਿਆ ਸੀ ਬਈ,
ਅੱਛਾ, ਇਕੱਲਾ ਅੱਡ ਸੀਗਾ।
ਕਰਿਆ ਸੀ ਇਸੇ ਰੋਗ ਦੇ ਮਾਰਾ ਨਹੀਂ ਕਰਿਆ ਸੀ, ਮਾੜਾ ਮੋਟਾ ਸੁਧਰ ਜੂ।
ਜੱਟ ਵੀ ਸੁਧਰ ਜੂਗਾ।
ਤੇ ਬਾਈ ਫਿਰ ਹੁਣ ਮੈਨੂੰ ਇਹ ਦੱਸ ਵੀ ਇਹ ਰੋਟੀ ਪਾਣੀ ਕਿੱਥੋਂ ਖਾਣਗੇ ਯਾਰ, ਕਿੱਥੋਂ ਇਹ ਕਰੂਗਾ ਇਹ?
ਇਹ ਆ ਸੁਧਰਨ ਦੇ ਬਜਾਏ ਆਹ ਪੈ ਗਿਆ, ਆ ਗਿਆ।
ਇਹਦਾ ਪਰਿਵਾਰ ਰੋਟੀ ਕਿੱਥੋਂ ਖਾਊਗਾ? ਤੂੰ ਤਾਂ ਹੁਣ ਤੱਕ ਕੰਮ ਸਿੱਖਿਆ ਹੋਇਆ ਬਾਈ, ਤੂੰ ਤਾਂ ਕੰਮ ਕਰ ਲੇਗਾ, ਕਿੱਥੋਂ ਰੋਟੀ ਕਿੱਥੋਂ ਖਾਊ ਇਹਦਾ ਪਰਿਵਾਰ?
ਇਹਦੀ ਜਾਨ ਨੂੰ ਹੀ ਬਣੀਆਂ ਸਾਰੀਆਂ ਹੁਣ,
ਰੋਟੀ ਦੇਣੀ ਪਊ ਬਈ।
ਹੈਂ?
ਇਸੇ ਦੀ ਜਾਨ ਨੂੰ ਹੀ ਬਣੀਆਂ ਹੁਣ।
ਨਹੀਂ, ਉਹੀ ਜਾਣ ਤੋਂ ਹੁਣ ਬਣਿਆ ਵਿਚਾਰੇ ਨੇ ਠੇਕਾ ਥੋੜੀ ਲਿਆ, ਦੇਖਿਆ ਜਾਵੇ ਤਾਂ ਯਾਰ ਉਹਦਾ ਉਹਦੇ ਜਵਾਕ ਦੋ ਜਵਾਨ ਹੈ। ਕਿੱਡੇ ਕਿੱਡੇ ਬੱਚੇ ਆ ਬਾਈ ਆਪਣੇ?
ਕੁੜੀ ਬਈ 12ਵੀਂ ਚ ਮੇਰੀ ਪੜ੍ਹਦੀ ਆ, 10ਵੀਂ ਚ ਇਹਦੀ ਕੁੜੀ ਪੜ੍ਹਦੀ ਆ।
ਤੇ ਫਿਰ ਹੁਣ ਤੂੰ ਦੱਸ ਵੀ ਹੁਣ ਸਾਰਾ ਖਰਚਾ ਤੂੰ ਚੱਕੇਂਗਾ ਬਾਈ?
ਫਿਰ ਕਰਨਾ ਹੀ ਪਊ ਬਈ, ਹੁਣ ਕੀ ਕਰਿਆ ਜਾਵੇ। ਪਰ ਸ਼ਰਮ ਇਹਨਾਂ ਨੂੰ ਚਾਹੀਦੀ ਹੁੰਦੀ ਆ ਨਾ ਮਾਂ ਪਿਓ ਨੂੰ, ਵੀ ਜੇ ਕਿਸੇ ਦਾ ਫੇਰ ਵਾਰੀ ਵਾਰੀ ਬਈ ਉਹੀ ਗੱਲ ਆਉਂਦੀ ਹੈ।
ਹਾਂ।
ਰੋਣ ਨੂੰ ਤਾਂ ਲੈ ਮੈਂ ਰੋਣ ਲੱਗ ਜਾਂਦਾ ਹੁਣ, ਜੇ ਰੋਏ ਤੋਂ ਕੋਈ ਹੱਲ ਹੋ ਜਾਊਗਾ।
ਅਬੂ ਤੂੰ ਕਿਉਂ ਨੀ ਰੋਕਦਾ ਸੀ?
ਬਥੇਰਾ ਰੋਕਦੇ ਰਹੇ ਆ, ਬਥੇਰਾ ਰੋਕਦੇ ਰਹੇ ਆ।
ਹੈਂ?
ਸੈਂਟਰ 'ਚ ਵੀ ਗਿਆ ਸੀ।
ਅੱਛਾ।
ਸੈਂਟਰ 'ਚ ਵੀ ਮੈਂ ਚੁਕਾਇਆ ਬਈ ਧੱਕੇ ਨਾਲ, 30,000 ਰੁਪਏ ਲੈ ਗਈ ਸੀ।
ਕਿੰਨਾ ਖਰਚਾ ਗਿਆ ਸੈਂਟਰ ਤੇ ਬਾਈ? ਤੇਥੋਂ ਲਏ?
ਹਾਂ,
ਬਹੁਤ ਮਾੜਾ ਹੋਇਆ ਯਾਰ, ਕੀ ਯਾਰ ਬਾਈ, ਇਹ ਤਾਂ ਸਰਕਾਰਾਂ ਕਸੂਰਵਾਰ ਹੈਗੀਆਂ, ਮੈਂ ਤਾਂ ਮੰਨਦਾ ਯਾਰ।
ਸਰਕਾਰ ਵੀ ਹੈਗੀ ਆ ਬਈ ਯਾਰ, ਸਰਕਾਰ
ਬਾਈ ਸਰਕਾਰ ਆਦੇ ਇੱਕ ਘੰਟੇ ਚ ਆ ਜੇ ਨਾ ਤਾਂ ਬੰਦ ਕਰਾ ਸਕਦੀ ਹੈ, ਕਰਾ ਸਕਦੀ ਹੈ ਕਿ ਨਹੀਂ?
ਬਈ। ਹਾਂ, ਇੱਕ ਸਰਕਾਰ ਦੇਖੋ, ਆਪਾਂ ਨਾ ਕਿਸੇ ਨੂੰ ਚੱਲ ਮੁਲਾਜ਼ਮਾਂ ਨੂੰ ਮਾੜਾ ਕਹਿਣਾ ਵੀ ਇਹ ਚੱਕਰ ਆ।
ਮੁਲਾਜ਼ਮ ਤਾਂ ਮਾੜੇ ਹੀ ਨਹੀਂ।
ਅੱਜ ਪੁਲਿਸ ਆ ਗਈ ਇੱਥੇ, ਇੱਕ ਹਟ ਜੂ ਦੂਜਾ ਲੱਗ ਜਾਂਦਾ ਵੇਚਣ, ਨਵਾਂ ਲੱਗ ਜਾਂਦਾ।
ਹੂੰ। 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 ਬਾਈ ਇੱਕ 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 ਤੁਹਾਡੇ ਪਿੰਡ ਦੇ ਕਿਸੇ ਨੇ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ ਜਿਹੜਾ ਚਿੱਟਾ ਵੇਚਦਾ ਸੀਗਾ?
ਅਸੀਂ ਬਈ ਸਰਪੰਚ ਨੇ ਬਹੁਤ ਵਿਚਾਰੇ ਨੇ ਉਹ ਕਰਿਆ ਵੀ ਨਾ ਜਰਾ, ਜਦੋਂ ਹੁਣ ਕਿਹਦੇ ਨਾਲ ਫਿਰ ਬਾਕੀ ਬਈ ਇਹ ਕੁੱਟਮਾਰ ਕਰ ਦਿੰਦੇ ਆ।
ਹੂੰ। ਅੱਛਾ ਯਾਰ।
ਹਾਂ, ਇਹਨਾਂ ਨੂੰ ਜੇ ਆਪਾਂ ਰੋਕਾਂਗੇ ਨਾ, ਜੇ ਤੂੰ ਇਕੱਲੇ ਨੇ ਕਹਦਾ ਜਾਂ ਮੈਂ ਕਹਦਾ, ਆਪਾਂ ਕੰਮ ਧੰਦੇ ਵਾਲੇ ਬਈ ਘੇਰ ਕੇ ਇਹਨਾਂ ਦਾ ਨਹੀਂ ਤਾਂ ਲੱਤਾਂ ਤੋੜ ਦੇਣ।
ਹੂੰ। ਅੱਛਾ ਯਾਰ।
ਹਾਂ
ਆਪੂ ਨੂੰ ਪਛਤਾਉਣਾ ਤੂੰ?
ਪਛਤਾਵਾ ਹੀ ਸਾਰੀ ਸਾਰੀ ਉਮਰ ਦਾ ਹੀ ਪਛਤਾਵਾ, ਕੋਈ ਅੱਜ ਦਾ।
ਦੇਖ ਲਓ ਬਾਈ, ਆਹ ਸਿਆਣਾ ਬਿਆਣਾ ਬੰਦਾ ਜੀ, ਸਿਆਣਾ ਬਿਆਣਾ ਬੰਦਾ ਹੈ, ਹੁਣ ਰੋਈ ਜਾਂਦਾ ਹੈ। ਇਹਨੇ ਉਹਦੀ ਕੁੜੀ ਨੂੰ ਕੁੱਖ 'ਚ ਮਰਾਤਾ ਸੀਗਾ, ਅਬੋਰਸ਼ਨ ਕਰਾਤਾ ਸੀ ਵੀ ਕੁੜੀ ਖਣੀ ਮੇਰੀ ਕੱਲ੍ਹ ਨੂੰ ਗਲਤ ਨਾਲ ਨਿਕਲ ਜੇ, ਖਣੀ ਕੋਈ ਦਹਾਜੂ ਨਾਲ ਉਹਨੂੰ ਦਾਜ ਵਾਲਾ ਤੰਗ ਕਰਨ ਵਾਲੇ ਨਾਲ ਮਿਲ ਜਾਣਾ, ਠੀਕ ਹੈ। ਉਹ ਮੁੰਡਾ ਵੱਡਾ ਸੀ, ਆਹ ਮੁੰਡਾ ਛੋਟਾ ਸੀ। ਉਸ ਤੋਂ ਬਾਅਦ ਇਹ ਮੁੰਡਾ ਹੋਇਆ, ਇਹ ਮੁੰਡੇ ਨੇ ਮਤਲਬ ਕੀ ਹੈ ਬਾਈ ਅੱਜ ਮਤਲਬ ਕਿ ਇਹ ਦੁਨੀਆ ਤੋਂ ਚਲਿਆ ਗਿਆ। ਚਿੱਟਾ ਪੀਂਦਾ ਸੀ, ਚਿੱਟੇ ਦੇ ਟੀਕੇ ਵੀ ਲਾਉਂਦਾ ਸੀ। ਬਾਈ ਲੱਗਿਆ ਕਿੱਥੋਂ ਸੀ, ਕਿਹੜੇ ਨਸ਼ੇ ਤੋਂ ਲੱਗਿਆ ਸੀਗਾ, ਕਿਸ ਤਰ੍ਹਾਂ ਬਾਈ ਇਹ?
ਪਹਿਲਾਂ ਤਾਂ ਬਾਈ ਇਹ ਕੁਝ ਵੀ ਨਹੀਂ ਖਾਂਦਾ ਸੀ ਜਮਾ, ਇਹ ਤਾਂ ਸਿੱਧਾ ਇਕੱਲੇ ਚਿੱਟੇ ਦੀ ਲੱਗੇ।
ਠੀਕ ਹੈ। ਅੱਛਾ ਯਾਰ, ਕਿੰਨਾ ਕਿੰਨਾ ਚਿਰ ਕੀਤਾ ਨਸ਼ਾ ਨੇ?
3 ਸਾਲ।
ਠੀਕ ਹੈ। ਤੇ ਇਹ ਡੈਥ ਕਿੱਥੇ ਹੋਈ ਬਾਈ?
ਜਦੋਂ ਸੂਆ ਬਈ ਸਾਡੇ, ਬਸ ਉੱਥੋਂ ਲਿਆਂਦਾ ਚੱਕ ਕੇ।
ਹਾਂ, ਉੱਥੋਂ ਜਾ ਕੇ ਲਿਆਂਦਾ ਹੈ। ਉੱਥੇ ਪਿਆ ਸੀਗਾ। ਤੇ ਬਾਈ ਫਿਰ ਉਹਨੂੰ ਘਰੇ ਕਿਉਂ ਲੈ ਕੇ ਪਹਿਲਾਂ ਉਹਨੂੰ? ਵੀ ਘਰੇ ਮਤਲਬ ਡਰੇ ਹੋਏ ਆ ਵੀ ਕੋਈ ਮਤਲਬ ਕਿ ਉਹ ਨਾ ਕਰਦੇ ਸ਼ਿਕਾਇਤ ਨਾ?
ਹਾਂ, ਆਹੀ ਗੱਲ ਹੈ।
ਕੋਈ ਸ਼ਿਕਾਇਤ ਨਾ ਕਰਦੇ। ਬਾਕੀ ਇੱਥੇ ਵੀ ਬਹੁਤ ਮਰਿਆ ਬਾਈ, ਆਹ ਥਾਂ 'ਚ ਵੀ।
ਬਾਈ ਮੈਂ ਤਾਂ ਤੁਹਾਨੂੰ ਇਹੀ ਕਹਿਣਾ ਹੈ, ਮੈਂ ਤੁਹਾਨੂੰ ਇਹ ਗੱਲ ਕਹਿਣਾ ਹੈ, ਠੀਕ ਹੈ, ਆਪਾਂ ਹੁਣ ਗੱਲ ਇਹ ਠਕਾਉਂਦੇ ਆ ਵੀ ਤੁਸੀਂ ਇਹ ਗੱਲ ਕਹਿ ਦਿਓ ਭਾਈ ਕੰਮ ਤੇ ਗਿਆ ਸੀ ਉੱਥੇ ਉਹਨੂੰ ਅਟੈਕ ਹੋ ਗਿਆ, ਚਾਰ ਪੈਸੇ ਤੇਰੇ ਪਰਿਵਾਰ ਨੂੰ ਮਿਲ ਜਾਣਗੇ ਬਾਈ, ਹਨਾ? ਠੀਕ ਹੈ, ਠੀਕ ਹੈ ਬਾਪੂ, ਕਰੋ ਗੱਲਬਾਤ ਭਾਈ ਤੁਸੀਂ ਆਪਦੀ, ਠੀਕ ਹੈ, ਕਿਸ ਤਰ੍ਹਾਂ ਸਮਝਾ ਬਾਪੂ।
ਠੀਕ ਹੈ ਜੀ।
ਪਰ ਬਾਈ ਮੈਂ ਤੈਨੂੰ ਇੱਕ ਹੋਰ ਗੱਲ ਦੱਸਦਾ, ਆਹ ਦੇਖ ਫੇਰ ਵਾਰੀ ਵਾਰੀ ਸਾਡੇ ਨੇੜੇ ਪਿੰਡ ਆ, ਕੋਈ ਰੋਕਣ ਦੀ ਕੋਸ਼ਿਸ਼ ਕਰੀ, ਉਹਦੀਆਂ ਲੱਤਾਂ ਤੋੜਤੀਆਂ, ਉਹ ਪਿਆ ਮੰਜੇ 'ਚ, ਮੁਲਾਜ਼ਮ ਬੰਦਾ ਸੀ।
ਹਾਂ ਬਾਈ। ਹਾਂਜੀ। ਠੀਕ ਹੈ। ਅੱਛਾ ਯਾਰ, 2 ਮਿੰਟ ਹੋਰ ਬਹਿ ਨੇ। ਅੱਛਾ,
ਕੀ ਕਰੇ? ਹਾਂ ਲੈ, ਉਹ ਵੀ ਜੇ ਕੋਈ ਨਹੀਂ ਯਕੀਨ ਮੰਨਦਾ ਤਾਂ ਮੈਂ ਲੈ ਕੇ ਜਾਣਾ।
ਲੱਤਾਂ ਤੋੜਤੀਆਂ ਉਹਦੀਆਂ।
ਹਾਂ ਬਾਈ, ਦੋਨੇ ਲੱਤਾਂ 'ਚ ਰਾੜ ਪਏ ਹੋਏ ਉਹਦੇ, ਮੈਂ ਬੰਦੇ ਦੇ ਕੰਮ ਕਰਕੇ ਆਇਆ।
ਉਹ ਬੰਦਾ ਰੋਕਦਾ ਸੀ ਬਾਈ?
ਹਾਂ ਬਾਈ, ਬੰਦਾ ਰੋਕਦਾ ਸੀ ਵੀ ਨਾ ਯਾਰ ਇਹ ਕੰਮ, ਨਾਲੇ ਉਹਦਾ ਕਿਹੜਾ ਮੁੰਡਾ ਕੁਛ ਕਰਦਾ ਸੀ ਨਸ਼ਾ, ਸਿਰਫ ਉਹ ਲੋਕਾਂ ਦੇ ਜਵਾਕਾਂ 'ਤੇ ਤਰਸ ਕਰਦਾ ਸੀ।
ਲੈ ਦੇਖ ਲੈ ਬਾਈ ਬੰਦਾ ਕੇਸਰ। ਹੂੰ। ਕੇਸਰ ਬਾਈ ਕਹਿੰਦਾ ਬਾਈ ਬੰਦਾ ਕੋਈ ਚਿੱਟਾ ਰੋਕਦਾ ਸੀ ਪੀਣ ਤੋਂ, ਤੇ ਮਤਲਬ ਉਹਨੇ ਕੀ ਹੈ ਲੱਤਾਂ ਤੋੜਤੀਆਂ ਬੰਦੇ ਦੀਆਂ, ਤਾਂ ਬੰਦਾ ਕੀ ਕਰੂਗਾ?
ਬਾਈ ਹੁਣ ਦੋਨੇ ਲੱਤਾਂ 'ਚ ਰਾੜ ਪਏ ਵਿਚਾਰੇ ਦੇ, ਮੁਲਾਜ਼ਮ ਬੰਦਾ ਸੀ।
ਅੱਛਾ ਜੀ। ਹੂੰ।
ਠੀਕ ਹੈ, ਜੇ ਨਹੀਂ ਯਕੀਨ ਮੰਨਦਾ ਉਹ ਵੀ, ਉਹ ਬੰਦੇ ਦੀ ਵੀ ਆਪਾਂ ਕੋਲੇ ਲੈ ਚੱਲਾਂਗੇ।
ਠੀਕ ਹੈ।
ਜੇ ਬੰਦਾ ਕੋਈ ਆਖੇ ਨਾ ਵੀ ਯਾਰ ਇਹਨਾਂ ਨੇ ਝੂਠ ਮਾਰਤਾ ਜਾਂ ਐਂ ਕਰਤਾ,
ਹੂੰ।
ਤੇ ਦੋਨੇ ਲੱਤਾਂ ਤੋੜਤੀਆਂ ਵਿਚਾਰੇ ਦੇ।
ਤੇ ਹੁਣ ਬਾਈ ਫਿਰ ਮੰਜੇ ਤੇ ਪਿਆ, ਤੇ ਕਮਾਈ ਦਾ ਸਾਧਨ ਬਾਈ ਉਹਦਾ?
ਹੁਣ ਬੈਠਾ ਘਰੇ ਵਿਚਾਰਾ। ਕਮਾਈ ਦਾ ਫੌਜ 'ਚ ਸੀਗਾ ਵਿਚਾਰਾ, ਰਿਟਾਇਰ ਹੋ ਕੇ ਆਇਆ ਪਿਆ ਸੀ।
ਆਹ ਦੇਖੋ ਬਾਈ, ਆਹ ਪੰਜਾਬ ਦੇ ਹਾਲਾਤ ਹੈ। ਪਿਓ ਰੋਈ ਜਾਂਦਾ ਹੈ, ਭਰਾ ਬੈਠਾ ਹੈ, ਭਰਾ ਕਹਿੰਦਾ ਬਾਈ ਆਪਾਂ ਤਾਂ ਉਦੋਂ ਹੀ ਪੱਥਰ ਬਣ ਗਏ ਸੀ।
ਬਈ ਰੋ ਰੋ ਕੇ, ਮੈਂ ਤਾਂ ਪਹਿਲਾਂ ਹੀ ਰੋ ਰੋ ਕੇ ਬੁਰਾ ਹਾਲ ਕਰੀ ਬੈਠਾ, ਮੈਂ ਤਾਂ ਰੋ ਜਮਾ ਹੰਭਿਆ ਪਿਆ। ਤੇ ਉਹ ਸੈਂਟਰਾਂ 'ਚ ਇਹਨੂੰ ਚੁਕਾ।
ਤੁਹਾਨੂੰ ਬਾਈ ਕੋਈ ਦੁੱਖ ਇਹਦਾ? ਤੁਹਾਨੂੰ ਦੁੱਖ ਹੈਗਾ ਬਾਈ?
ਦੁੱਖ ਬਈ ਮੈਨੂੰ ਤਾਂ ਪਹਿਲਾਂ ਹੀ ਜਦੋਂ ਸੈਂਟਰ 'ਚ ਚੁਕਾਇਆ ਸੀ।
ਹੂੰ।
ਮੰਨ ਲਓ ਵੀ ਹੁਣ ਇੰਨੇ ਕੁ ਖਰਚੇ ਆ, ਕਬੀਲਦਾਰ ਕਿੰਨੀਆਂ ਹਨਾ, ਬੰਦਾ ਜਵਾਕਾਂ ਨੂੰ ਪੜ੍ਹਾਊ ਜਾਂ ਇਹਦੇ ਜਵਾਕਾਂ ਦਾ ਖਰਚਾ।
ਤੇਰੇ ਪਰਿਵਾਰ ਦਾ ਕਿੰਨਾ ਖਰਚਾ ਵੀਰੇ ਕੇਸਰ, ਸਾਰੇ ਘਰ ਦਾ, ਪਰਿਵਾਰ ਦਾ, ਬੱਚਿਆਂ ਦਾ?
ਖਰਚਾ ਬਈ ਜਵਾਕ ਹੁਣ ਦੇਖ ਪੜ੍ਹਦੇ ਆ, ਮੁੰਡਾ 9ਵੀਂ 'ਚ ਪੜ੍ਹਦਾ, ਇਹਦੀ ਕੁੜੀ 10ਵੀਂ 'ਚ ਪੜ੍ਹਦੀ ਆ, ਮੇਰੀ 12ਵੀਂ 'ਚ ਪੜ੍ਹਦੀ ਆ, ਬੈਨਾਂ ਦੇ ਬੱਚੇ ਜਾਂਦੇ, ਹੁਣ ਤੁਸੀਂ ਲਾ ਲਓ।
ਹੂੰ। ਅੰਦਾਜ਼ਾ ਕਿੰਨਾ ਕੁ ਹੋਊ ਮਹੀਨੇ ਦਾ?
ਮਹੀਨੇ ਦਾ 1100-1100 ਆ ਬੈਨ ਦਾ ਖਰਚਾ।
ਠੀਕ ਹੈ, 2200 ਇਹ ਹੋ ਗਿਆ।
ਹਾਂ, ਤੇ ਹੋਰ ਸਕੂਲਾਂ ਦਾ ਲਾ ਲਓ।
ਰਾਸ਼ਨ ਪਾਣੀ ਦਾ ਬਾਈ? ਠੀਕ ਹੈ। ਮਤਲਬ 20 30 ਹਜ਼ਾਰ ਰੁਪਏ ਮਹੀਨੇ ਦਾ ਹੈਗਾ ਹੈ।
ਹੈਗਾ ਬਾਈ ਇੰਨਾ ਖਰਚਾ।
30,000 ਰੁਪਏ ਬਾਈ ਇਕੱਲਾ ਬੰਦਾ ਕਿੱਥੋਂ ਭਰ ਦੂਗਾ ਦੱਸ ਯਾਰ। ਹੁਣ ਬਾਪੂ ਹੈ, ਬਾਪੂ ਨੂੰ ਜੇ ਕੱਲ੍ਹ ਨੂੰ ਕੋਈ ਬਿਮਾਰੀ ਠਮਾਰੀ ਹੁੰਦੀ ਹੈ, ਬਾਪੂ ਦਾ ਇਲਾਜ ਵੀ ਇਹ ਮਤਲਬ ਇਹੀ ਕਰਾਊਗਾ, ਸਾਂਭੂਗਾ ਇਹ। ਬਾਪੂ ਕੰਮ ਕਾਰ ਕਰਦਾ ਕਿ ਨਹੀਂ ਹੁੰਦਾ ਬਾਪੂ ਤੋਂ ਕੰਮ?
ਮੇਰੇ ਗੋਡੇ ਗੋਡੇ ਦੁਖਦੇ।
ਨਹੀਂ ਬਾਈ, ਇਹ ਤਾਂ ਕੀ ਬਸ ਗੋਡੇ ਦੁਖਦੇ ਆ।
ਦੱਸ, ਬਾਪੂ ਦੇ ਗੋਡੇ ਦੁਖਦੇ ਆ ਯਾਰ ਬਾਈ ਯਾਰ। ਠੀਕ ਹੈ, ਅਸੀਂ ਭਰਾਵਾ ਪੱਤਰਕਾਰ ਵੀ ਕੀ ਕਰੀਏ, ਮਤਲਬ ਬਾਈ ਨੇ ਸਾਨੂੰ ਬੁਲਾਇਆ ਸੀ, ਉਹ ਕਹਿੰਦੇ ਆਹ ਕੱਪੜਿਆਂ 'ਚ ਆਏ। ਠੀਕ ਹੈ, ਤੇ ਇਹ ਮੁੰਡਾ ਹੋਇਆ ਪਿਆ। ਚਲੋ ਬਾਈ ਅਸੀਂ ਫੋਨ ਫੋਨ ਕਰਦੇ ਹਾਂ, ਬੁਲਾਉਂਦੇ ਹਾਂ ਪੁਲਿਸ ਵਾਲਿਆਂ ਨੂੰ। ਤੁਸੀਂ ਬਾਈ ਸਾਂਭੋ ਇਹਨੂੰ ਮਾੜਾ ਮੋਟਾ ਖੜਾ ਖੁੜਾ ਹੁਣ ਕਰੋ, ਫੋਨ ਫੋਨ ਤਾਂ ਕਰੋ ਮਾੜਾ ਕਿਸੇ ਨੂੰ ਬਾਈ ਯਾਰ, ਹਜੇ ਕਿਤੇ ਕੋਈ ਬੰਦਾ ਨਹੀਂ ਪਹੁੰਚਿਆ ਤੁਹਾਡਾ। ਇੱਥੋਂ ਤਾਂ ਐਂ ਲੱਗਦਾ ਵੀ ਯਾਰ ਬਾਈ ਜਿਵੇਂ ਕੋਈ ਆਉਣਾ ਨਹੀਂ ਚਾਹੁੰਦਾ ਯਾਰ, ਅਗਲਾ ਕਹਿੰਦਾ ਵੀ ਆਪਾਂ ਕੀ ਲੈਣਾ ਯਾਰ। ਆ ਦੇਖੋ ਬਾਈ ਪੰਜਾਬ ਦੇ ਹਾਲਾਤ ਆ ਹੋ ਚੁੱਕੇ ਆ। ਠੀਕ ਹੈ, ਨੌਜਵਾਨ ਕਿੰਨੇ ਦੇਰ ਦੀ ਉਮਰ ਹੈ ਬਾਈ ਉਹ, ਕਿੰਨੇ ਦੇਰ ਦਾ ਬਾਈ ਇਹ ਮੁੰਡਾ?
ਹੈਲੋ, 35 ਸਾਲ।
ਠੀਕ ਹੈ।
ਹੈਲੋ, ਚਾਚਾ, ਗੱਡੀ ਲੈ ਕੇ ਆਉਣਾ ਸੀਗਾ। ਹਾਂ, ਉੱਥੇ ਉਹ ਟੁੱਟੇ ਜਿਹੇ ਘਰ 'ਚ ਹੀ ਆ। ਹੋਰ ਨਾ ਦੱਸੀਂ ਕਿਸੇ ਨੂੰ। ਆਉਂਦੇ ਆ ਚੱਲ।
ਆਹ ਦੇਖੋ ਬਾਈ ਵਿਚਾਰਾ, ਬਾਪੂ ਦੀ ਉਮਰ ਕਿੰਨੀ ਹੈ ਬਾਈ?
ਮੇਰੀ 70 ਕੁ।
ਹਾਂਜੀ?
70 ਕੁ ਸਾਲ।
70 ਸਾਲ ਦੀ ਉਮਰ ਹੈ ਵਿਚਾਰੇ ਦੀ ਤੇ ਠੀਕ ਹੈ, ਨੌਜਵਾਨ ਮੁੰਡਾ ਗੋਦ 'ਚ ਪਿਆ ਹੈ, ਮਰ ਚੁੱਕਿਆ ਹੈ ਤੇ ਇੱਕ ਮੁੰਡਾ ਵਿਚਾਰਾ ਉਹਦੇ ਕੋਲੇ ਬੈਠਾ ਹੈ। ਮਤਲਬ ਮੁੰਡੇ ਨੂੰ ਭਾਲਦੇ ਫਿਰਦੇ ਸੀਗੇ, ਰੱਖੜੀ ਦਾ ਦਿਨ ਸੀ ਤੇ ਜਦੋਂ ਪਤਾ ਲੱਗਿਆ। ਬਾਈ, ਰੋਜ਼ ਦਾ ਕੰਮ ਹੀ ਸੀ ਇਹਨੂੰ ਭਾਲਣਾ?
ਕਦੇ ਭਾਲ ਲਿਆਉਂਦੇ ਬਈ, ਕਦੇ ਆ ਜਾਂਦਾ ਵਾ। ਘਰੇ ਆ ਕੇ ਵੀ ਲੜਦਾ ਹੀ ਸੀ ਬਈ ਇਹਨਾਂ ਨਾਲ।
ਅੱਛਾ।
ਹਾਂ।
ਬੱਚਿਆਂ ਨਾਲ ਵੀ?
ਹਾਂ।
ਆਹ ਦੇਖੋ ਬੰਦਾ ਆ ਪਿਆ ਬਾਈ।
ਉਹਦਾ ਵਿਚਾਰੀ ਘਰ ਵਾਲੀ ਚੰਗੀ ਸੀ ਬਈ।
ਆਹ ਦੇਖੋ।
ਆਪਦਾ ਦਿਹਾੜੀ ਦੱਪਾ ਕਰਕੇ ਸਾਡੇ ਨਾਲ ਸਹਾਰਾ ਲਵਾਉਂਦੀ ਸੀ ਵਿਚਾਰੀ।
ਰੱਖੜੀ ਵਾਲੇ ਦਿਨ ਬਾਈ ਵੇਖੋ ਭਰਾ ਦੀ ਜਾਨ ਚਲੀ ਗਈ ਹੈ। ਸੋ ਉਹ ਵਿਚਾਰੀਆਂ ਭੈਣਾਂ ਹੈ ਜਿਹੜੀਆਂ ਰੱਖੜੀ ਬਿਨਾਂ ਆਪਦੇ ਭਰਾਵਾਂ ਨੂੰ ਤਰਸਦੀਆਂ ਹੈ। ਬਾਈ, ਪਤਾ ਨਹੀਂ ਕਿੰਨੇ ਕੁ ਗੁੱਟ ਸੁੰਨੇ ਸੁੰਨੇ ਕਰਤੇ ਹੋਣਗੇ ਚਿੱਟੇ ਨੇ, ਹਨਾ?
ਬਈ ਬਾਹਲੇ, ਸਾਡੇ ਚਾਰ ਮੌਤਾਂ ਹੋਈਆਂ ਬਈ ਆਹ ਮਹੀਨੇ ਦੇ ਵਿੱਚ।
ਠੀਕ ਹੈ ਜੀ, ਖੜੇ ਹੋ ਜਾਓ ਬਾਈ। ਇਹ ਬਾਈ ਜਿਹੜੀ ਅਸੀਂ ਫਿਲਮ ਬਣਾਈ ਹੈ, ਆ ਲਓ ਜੀ, ਇਹ ਸਾਡੇ ਆਰਟਿਸਟ ਬੰਦੇ ਆ ਸਾਰੇ। ਇਹ ਰੱਖੜੀ ਤੇ ਕਿੰਨੀਆਂ ਭੈਣਾਂ, ਕਿੰਨੀਆਂ ਭੈਣਾਂ ਆਪਦੇ ਭਰਾਵਾਂ ਦੀ, ਮਤਲਬ ਕੀ ਹੈ, ਰੱਖੜੀ ਬੰਨ੍ਹਣ ਤੋਂ ਵਿਚਾਰੀਆਂ ਵਾਂਝੀਆਂ ਹੈ, ਤਰਸਦੀਆਂ ਹੋਣਗੀਆਂ ਵੀ ਸਾਡੇ ਭਰਾ ਹੁੰਦੇ, ਅਸੀਂ ਉਹਨਾਂ ਦੇ ਰੱਖੜੀ ਬੰਨ੍ਹਦੇ। ਪਰ ਰੱਖੜੀ ਤਾਂ ਫੇਰ ਹੀ ਬੰਨ੍ਹਦੇ ਜੇ ਮਤਲਬ ਭਰਾ ਸਿਆਣੇ ਹੁੰਦੇ ਜਾਂ ਪੰਜਾਬ 'ਚ ਇਹ ਚਿੱਟੇ ਵਰਗੀ ਬਿਮਾਰੀ ਨਾ ਹੁੰਦੀ, ਚਿੱਟਾ ਨਾ ਹੁੰਦਾ। ਠੀਕ ਹੈ, ਇਹ ਜਿਹੜਾ ਮੁੰਡਾ ਇਹਨੇ ਕਰੈਕਟਰ ਕੀਤਾ ਚਿੱਟਾ ਪੀਣ ਵਾਲੇ ਦਾ, ਇਹ ਇਹਨੇ ਪਿਓ ਦਾ ਕਰੈਕਟਰ ਕੀਤਾ, ਇਹਨੇ ਭਾਈ ਦਾ ਕਰੈਕਟਰ ਕੀਤਾ। ਮੈਂ ਕੀਤਾ ਵੀ ਇੱਕ ਪੱਤਰਕਾਰ ਹੁੰਦੇ ਆ, ਜਿਹੜੇ ਪੱਤਰਕਾਰਾਂ ਨੂੰ ਵਿਊਆਂ ਦੀ ਭੁੱਖ ਹੁੰਦੀ ਆ, ਉਹ ਭੱਜੇ ਹੁੰਦੇ ਆ। ਆਪਾਂ ਪੱਤਰਕਾਰਾਂ ਨੂੰ ਮਾੜਾ ਨਹੀਂ ਕਹਿੰਦੇ, ਪੱਤਰਕਾਰਾਂ ਦੀਆਂ ਵਿਚਾਰਿਆਂ ਦੀਆਂ ਡਿਊਟੀਆਂ, ਜ਼ਿੰਮੇਵਾਰੀਆਂ, ਉਹ ਵੀ ਉਹਨਾਂ ਨੇ ਵੀ ਆਪਦਾ ਕੰਮ ਕਰਨਾ ਹੈ, ਬੱਚੇ ਪਾਲਣੇ ਆ, ਸਹੀ ਨਾ ਬਾਈ? ਪੱਤਰਕਾਰ ਦਾ ਵੀ ਇੱਕ ਆਪਦਾ ਕੰਮ ਹੈ।
ਹਾਂ, ਉਹ ਵੀ ਕੰਮ।
ਕੰਮ ਹੈ ਵਿਚਾਰਿਆਂ ਦਾ। ਸੋ ਮੈਂ ਵੀ ਇੱਕ ਪੱਤਰਕਾਰੀ ਕਰਦਾ ਨਾਲ ਨਾਲ, ਫਿਲਮਾਂ ਦੇ ਨਾਲ ਨਾਲ, ਐਕਟਿੰਗ ਦੇ ਨਾਲ ਨਾਲ ਪੱਤਰਕਾਰੀ ਵੀ ਕਰ ਲਈਦੀ ਹੈ। ਉਹ ਦਿਖਾਇਆ ਵੀ ਜੀ ਜੇ ਪੱਤਰਕਾਰਾਂ ਨੂੰ ਕੋਈ ਮਤਲਬ ਕਿ ਕੋਈ ਖਬਰ ਹੁੰਦੀ ਹੈ, ਉਹਨਾਂ ਨੂੰ ਉਵੇਂ ਜਾਣਾ ਪੈਂਦਾ ਹੈ। ਉਹ ਕੱਪੜੇ ਨਹੀਂ ਪਾਉਂਦੇ ਵਿਚਾਰੇ, ਠੀਕ ਹੈ, ਉਹ ਵੀ ਇੱਕ ਰਿਸਕ ਹੀ ਹੈ। ਸੋ ਬਾਪੂ, ਸੱਚੀ ਕਹਾਣੀ ਹੈ ਜਿਹੜੀ ਆਪਾਂ ਫਿਲਮਾਈ ਹੈ?
ਸੱਚੀ ਕਹਾਣੀ।
ਤੁਹਾਡੇ ਪਿੰਡ ਦੀ?
ਹਾਂ ਬਾਈ, ਸੱਚੀ।
ਪਿੰਡ ਕਿਹੜਾ ਪਿੰਡ, ਬੋਲ ਦਿਓ ਬਾਈ।
ਪਿੰਡ ਸਾਡਾ ਬੁਰਜ ਮਾਨਸਾ ਪਿੰਡ ਆ ਬਾਈ।
ਠੀਕ ਹੈ ਜੀ।
ਜੇ ਕੋਈ ਬੰਦਾ ਸਵੇਰ ਨੂੰ ਤੈਨੂੰ ਸਵਾਲ ਕਰਦਾ ਹਨਾ ਜਾਂ ਕਮੈਂਟ ਕਰਕੇ ਵੀ ਬਾਈ ਝੂਠੀ ਹੈ, ਤੂੰ ਅਗਲੇ ਨੂੰ ਕਹਿ ਆ ਮੇਰੇ ਨਾਲ।
ਜੁੱਤੀ ਵੇਚਦੀ ਪਾਣੀ, ਜੁੱਤੀ ਵੇਚਦੀ ਪਾਣੀ ਪੀਣ ਨੂੰ ਤਿਆਰ ਹੈ।
ਹਾਂ।
ਜੁੱਤੀ ਵੇਚਦੀ ਪਾਣੀ ਪੀਣ ਨੂੰ ਤਿਆਰ ਹੈ ਬਾਈ, ਸੱਚੀ ਕਹਾਣੀ ਹੈ।
ਸੱਚੀ।
ਇਹ ਝੂਠੀ ਹੋਵੇ ਕਹਾਣੀ ਤਾਂ ਬੀਤੀ ਹੈ, ਖੁਦ ਨਾਲ ਬੀਤੀ ਹੈ।
ਸਾਡੇ ਨਾਲ ਬਾਈ ਬੀਤੀ ਆ। ਠੀਕ ਹੈ।
ਵੀਡੀਓ ਸ਼ੇਅਰ ਕਰ ਦਿਓ ਬਾਈ, ਚਿੱਟੇ ਤੋਂ ਬਚ ਜਾਓ। ਮੈਂ ਤੁਹਾਡੇ ਮੂਹਰੇ ਹੱਥ ਜੋੜਦਾ।
ਬੇਨਤੀ ਹੈ ਲੋਕਾਂ।
ਅਸੀਂ ਤੁਹਾਡੇ ਮੂਹਰੇ ਝੋਲੀਆਂ ਅੱਡਦੇ ਹਾਂ ਸਾਰੇ ਭਰਾ, ਸਾਰੇ ਭਰਾ ਝੋਲੀਆਂ ਅੱਡਦੇ ਆ ਬਾਈ, ਚਿੱਟੇ ਨੂੰ ਛੱਡ ਦਿਓ ਯਾਰ।
ਤੁਰੋ ਨਾਲ।
ਤੇ ਸਾਰੇ ਪਿੰਡ ਦੇ ਭਰਾ ਜਿੰਨੇ ਵੀ ਪੂਰੇ ਪੰਜਾਬ ਦੇ ਨਾਲ ਸਾਡੇ ਨਾਲ ਜਾਓ, ਇਹ ਚੀਜ਼ਾਂ ਨੂੰ ਆਪਾਂ ਖਤਮ ਕਰਨਾ ਹੈ।
ਹਾਂਜੀ।
ਵੀਡੀਓ ਸ਼ੇਅਰ ਕਰ ਦਿਓ, ਸਾਡੀ ਇੱਕ ਫਿਲਮ ਹੈ। ਧੰਨਵਾਦ।
ਧੰਨਵਾਦ ਤੁਹਾਡਾ।